ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਪੱਖੋਵਾਲ, ਜ਼ਿਲ੍ਹਾ ਇਹਨੂੰ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਵੀਰੇ ਰਾਏਕੋਟ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਵੀਰੇ ਮਨੀ ਆ।
ਠੀਕ ਹੋ ਵੀਰ। ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਪੱਖੋਵਾਲ ਵੀਰੇ ਪਿੰਡ ਆ, ਲੁਧਿਆਣਾ ਜ਼ਿਲ੍ਹਾ, ਰਾਏਕੋਟ ਤਹਿਸੀਲ ਆ।
ਠੀਕ ਹੋ ਜੀ।
ਤੇ ਮੰਨ ਲਓ ਵੀ ਇਹ ਪੱਖੋਵਾਲ ਆ ਕੇ ਬਿੱਟੂ ਦਾ ਘਰ ਆ, ਵੀ ਕੁਟੀ ਵਾਲੇ ਰਾਹ ਤੇ ਬਿੱਟੂ ਦਾ ਘਰ, ਵੀ ਜਿਹੜੇ ਡੰਗਰਾਂ ਦਾ ਵਪਾਰ ਕਰਦੇ ਆ, ਜਿੱਥੋਂ ਮਰਜ਼ੀ ਵੀਰੇ ਪੁੱਛ ਕੇ ਆਇਓ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਦਾ ਵਪਾਰ ਲਾਈਨ ਦਾ ਕੰਮ ਹੈ ਜੀ ਆਪਣਾ?
ਹਾਂਜੀ ਵੀਰੇ, ਵਪਾਰ ਲਾਈਨ ਦਾ ਕੰਮ।
ਠੀਕ ਹੋ ਜੀ। ਤੇ ਸਾਹਮਣੇ ਖੜੇ ਕੱਟੇ ਦੀ ਡਿਟੇਲ ਦੱਸੋ ਕੀ ਹੈ ਜੀ?
ਵੀਰੇ ਕੱਟਾ ਮੈਂਹ ਲਿਆਂਦੀ ਸੀ ਆਪਾਂ ਹਰਿਆਣੇ ਚੋਂ, ਉਹਦੇ ਮਗਰੋਂ ਆਪਾਂ ਲਾਇਆ ਸੀ ਵੀਰੇ ਕੱਟਾ।
ਠੀਕ ਹੋ ਜੀ।
ਮੈਂ ਦੇ ਥੱਲੇ ਵੀਰੇ 18-19 ਕਿਲੋ ਦੁੱਧ ਸੀਗਾ ਤੇ ਉਹਦੇ ਮਗਰੋਂ ਕੱਟਾ ਲਾਹ ਕੇ ਪਾਲਿਆ ਵੀਰੇ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ। ਇਹਦੀ ਕਿੰਨੀ ਉਮਰ ਹੈ?
ਤੇ ਇਹਦੀ 11 ਮਹੀਨੇ ਉਮਰ ਆ ਵੀਰੇ ਕੱਟੇ ਦੀ।
11 ਮਹੀਨੇ ਉਮਰ ਆ ਬਾਈ। ਮੂੰਹ ਮੱਥੇ ਵੇਖ ਸਕਦੇ ਹੋ, ਬਹੁਤ ਚੰਗਾ ਵੀਰੇ। ਨੀਲੇ ਰਾਵੀ ਦਾ ਨਗੀਨਾ ਇੱਕ, ਪੈਰਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਦੇਖ ਸਕਦੇ ਹੋ। ਹਜੇ 11 ਮਹੀਨਿਆਂ ਦਾ ਵੀਰੇ?
ਹਾਂ ਵੀਰੇ, 11 ਮਹੀਨੇ ਦਾ ਕੱਟਾ, ਡਿਟੇਲ ਪੂਰੀ ਆ ਵੀਰੇ ਆਪਣੇ ਕੋਲ ਇਹਦੀ 11 ਮਹੀਨੇ ਦੀ।
ਠੀਕ ਹੋ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੋ ਜੀ। ਬਾਈ ਮਾੜਾ ਖੋਲ ਹੀ ਤੋਰਾ ਵਿਖਾ ਕੇ। 17-18 ਲੀਟਰ ਵੀਰੇ ਹੈਗਾ ਮਾਂ ਦਾ ਦੁੱਧ ਦਾ ਰਿਕਾਰਡ ਆ ਵੀਰੇ। ਤੋਰਾ ਤੁਸੀਂ ਵੇਖ ਸਕਦੇ ਹੋ, ਪੈਰਾਂ ਦੀ ਕੁਆਲਿਟੀ ਸ਼ਾਨਦਾਰ ਆ ਤੇ ਮੂੰਹ ਮੱਥੇ ਦਾ ਬਹੁਤ ਜ਼ਿਆਦਾ ਚੰਗਾ। ਬੰਦ ਬੰਦ ਵੀਰੇ, ਬਸ। ਬਾਡੀ ਬਣਤਰ ਦਾ ਸ਼ਾਨਦਾਰ ਆ ਵੀਰੇ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਵੀਰੇ ਇਹਦਾ 65,000 ਰੁਪਈਆ ਮੁੱਲ ਆ, ਬਾਕੀ ਮੌਕੇ ਦੇ ਉੱਤੇ ਹੋ ਜਾਊਗਾ ਜਿਹੜਾ ਦਿਲ ਲੈਣਾ।
ਠੀਕ ਹੋ ਜੀ, ਮੌਕੇ ਤੇ ਮਾਨ, ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਵੀ ਕੀਤਾ ਜਾਊ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ। ਕੰਟੈਕਟ ਨੰਬਰ ਬੋਲ ਦਿਓ ਜੀ, ਫੋਨ ਨੰਬਰ ਆਪਣਾ ਜੀ।
ਫੋਨ ਨੰਬਰ ਵੀਰੇ 8264 3363 99।
ਹਾਂਜੀ। ਹਾਂਜੀ। ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ ਜੀ।
ਇੱਕ ਨੰਬਰ ਹੋਰ ਦੇ ਦਿੰਦੇ ਆ ਵੀਰੇ, 62830 77015, 62830 77015।
ਹਾਂਜੀ, ਦੱਸ ਦਿਓ। ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਕੱਟਾ ਚੰਗਾ ਲੱਗਦਾ ਨੀਲੀ ਰਾਵੀ ਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਬਾਕੀ ਮੁੱਲ ਦੀ ਵੀਰੇ ਆਪਾਂ ਮੌਕੇ ਤੇ ਕਰਨਾ।
ਇਸੇ ਤਰ੍ਹਾਂ ਜ਼ਰੂਰ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਮੁੱਲ ਬਈ ਮੌਕੇ ਤੇ ਮਾਣ ਤਾਨ ਪੂਰਾ ਕੀਤਾ ਜਾਊ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।